ਲੈਂਦਾ ਆਪਦੇ ਹਿਸਾਬ ਨਾਲ। ਹਾਂਜੀ ਦੋਸਤੋ, ਸੋ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿੱਥੇ ਕਿ ਜਿਹੜੇ ਸਟੂਡੈਂਟ ਨੇ, ਜਦੋਂ ਕਿ ਐਗਜ਼ਾਮ ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਪੇਪਰ ਨੇ ਉਹ ਨਜ਼ਦੀਕ ਆ ਚੁੱਕੇ ਨੇ, ਜਿਵੇਂ ਕਿ ਫਸਟ ਸਮੈਸਟਰ ਤੋਂ ਲੈ ਕੇ ਚੌਥੇ ਸਮੈਸਟਰ ਜਾਂ ਪੰਜਵਾਂ ਜਾਂ ਛੇਵਾਂ। ਅਤੇ ਇਹ ਉਹ ਵਿਦਿਆਰਥੀ ਨੇ ਜਿਹੜੇ ਅੱਜ ਚਿੱਟੀਆਂ ਚਿੱਟੀਆਂ ਟੀ-ਸ਼ਰਟਾਂ ਪਾ ਕੇ, ਜਿਹੜੇ ਕਿ 2 ਸਾਲਾਂ ਦੇ ਵਿੱਚ ਜਿਹੜੀਆਂ ਜਾਂ 4 ਸਾਲਾਂ ਜਿਹੜਾ ਜਿੰਨਾ ਵੀ ਇਹਨਾਂ ਦਾ ਕੋਰਸ ਆ, ਉਹ ਸਿਸਟਮ ਦੇ ਹਿਸਾਬ ਨਾਲ ਇਹ ਤੁਸੀਂ ਦੇਖ ਰਹੇ ਹੋ ਪੈੱਨਾਂ ਨਾਲ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਆਪਣੇ ਆਪਣੇ ਕੋਈ ਵਿਦਿਆਰਥੀ ਦੇ, ਤੁਸੀਂ ਦੇਖ ਰਹੇ ਹੋ ਵੀ ਕਿੰਨਾ ਸੋਹਣਾ ਲੱਗ ਰਿਹਾ, ਕੋਈ ਯਾਦਾਂ ਨੇ ਜਿਹੜੀਆਂ ਉਹ ਲੈ ਕੇ ਜਾ ਰਹੇ ਨੇ। ਸੋ ਹਰ ਇੱਕ ਤਰ੍ਹਾਂ ਜਿਹੜੇ ਵਿਦਿਆਰਥੀ ਨੇ ਕੋਈ ਪੈੱਨ ਨਾਲ ਆਪਦੀ ਲਿਖਾਰੀ ਨਾਲ ਹਰ ਇੱਕ ਚੀਜ਼ ਲਿਖ ਰਿਹਾ। ਸੋ ਦੇਖੋ ਬਾਈ ਜੀ, ਟਾਹਲੀ ਕਿੱਕਰ ਰਸੋਈ ਮੇਨ, ਦੇਖੋ ਜੀ ਕਿੰਨਾ ਸੋਹਣਾ। ਸੋ ਇਸ ਤਰ੍ਹਾਂ ਇਹ ਜਿਹੜੀਆਂ ਯਾਦਾਂ ਨੇ ਸਮੇਟ ਕੇ ਜਾ ਰਹੇ ਨੇ ਬਾਈ ਜੀ, ਜਿਨ੍ਹਾਂ ਨੇ 4 ਸਾਲ ਜਾਂ 3 ਸਾਲ ਵੀ ਆਪਾਂ ਕਹਿ ਸਕਦੇ ਹਾਂ ਇੱਥੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਰੌਣਕ ਮੇਲਾ ਜਾਂ ਹੋਸਟਲ ਦੀਆਂ ਯਾਦਾਂ ਜਾਂ ਪੜ੍ਹਾਈ ਦੀਆਂ ਯਾਦਾਂ ਉਹ ਤਾਜ਼ੀਆਂ ਕੀਤੀਆਂ ਨੇ ਬਾਈਆਂ ਨੇ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਇੱਧਰ ਵੀ ਤੁਸੀਂ ਦੇਖ ਰਹੇ ਹੋ ਜਿਹੜਾ ਕਿ ਪੰਜਾਬੀ ਵਿਭਾਗ UGC Centre for Advance Studies। ਸੋ ਇੱਧਰ ਵੀ ਤੁਸੀਂ ਦੇਖ ਰਹੇ ਹੋ, ਸੋ ਬਹੁਤ ਵਧੀਆ ਲੱਗ ਰਿਹਾ। ਸੋ ਇਹ ਯਾਦਾਂ ਨੇ ਯੂਨੀਵਰਸਿਟੀ ਦੀਆਂ ਜਿਹੜੀਆਂ ਕਿ ਇਨਸਾਨ ਹਰ ਵਕਤ ਹਰ ਮੋੜ 'ਤੇ ਕਦੇ ਵੀ ਜ਼ਿੰਦਗੀ ਦੇ ਵਿੱਚ ਭੁੱਲਦਾ ਨਹੀਂ। ਸੋ ਇਹ ਯੂਨੀਵਰਸਿਟੀ ਨੇ ਪਤਾ ਨਹੀਂ ਕਿੰਨੇ ਕੁ ਫਨਕਾਰ, ਕਿੰਨੇ ਕੁ ਯੋਧੇ ਪੈਦਾ ਕੀਤੇ ਹੋਏ ਨੇ। ਸੋ ਤੁਸੀਂ ਦੇਖ ਰਹੇ ਹੋ, ਦੇਖੋ ਹਰ ਇੱਕ ਤਰ੍ਹਾਂ ਦੀ ਜਿਹੜੀ ਕਲਮ ਦਾ ਇਸਤੇਮਾਲ ਕੀਤਾ ਜਾ ਰਿਹਾ। ਸੋ ਬੜਾ ਚੰਗਾ ਲੱਗ ਰਿਹਾ ਸਾਨੂੰ। ਸੋ ਇਹ ਯਾਦਾਂ ਨਾਲ ਜਾ ਰਹੀਆਂ ਨੇ। ਸੋ ਹਰ ਇੱਕ ਤਰ੍ਹਾਂ ਦੀਆਂ ਯਾਦਾਂ, ਕੁੜੀਆਂ ਮੁੰਡੇ ਦੇਖੋ ਅੱਜ ਕੱਲ੍ਹ ਇੱਕੇ ਬਰਾਬਰ ਨੇ। ਸੋ ਇੱਧਰ ਵੀ ਅਸੀਂ ਬੜਾ ਪਿਆਰ ਅਤੇ ਸਤਿਕਾਰ ਦੇ ਰਹੇ ਨੇ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਸੋ ਯਾਦਾਂ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ ਨੇ। ਸੋ ਆਹ ਸੋਹਣਿਆ ਵੀ ਜੱਗ ਜਿਉਂਦਿਆਂ ਦੇ ਮੇਲੇ ਨੇ, ਮੇਲੇ ਸਦਾ ਯਾਰਾਂ ਮਿੱਤਰਾਂ ਬੈਲੀਆਂ ਦੇ ਨਾਲ ਹੀ ਫੱਬਦੇ ਨੇ। ਸੋ ਇਸ ਤਰ੍ਹਾਂ ਦੋਸਤੋ, ਇਹ ਯੂਨੀਵਰਸਿਟੀ ਹੈ ਜਿਹੜੀ ਬਹੁਤ ਕੁਛ ਸਿਖਾ ਕੇ ਜਾਂਦੀ ਹੈ ਇਨਸਾਨ ਨੂੰ, ਅਤੇ ਇਨਸਾਨ ਹਮੇਸ਼ਾ ਸਿੱਖਦਾ ਹੀ ਰਹਿੰਦਾ। ਇਹਨਾਂ ਵਿੱਚੋਂ ਹੀ ਕੋਈ ਕਿਸੇ ਨੇ ਜੱਜ, ਕਿਸੇ ਨੇ ਵਕੀਲ, ਕਿਸੇ ਨੇ ਇੰਸਪੈਕਟਰ, ਕਿਸੇ ਨੇ ਕੋਈ ਟੀਚਰ, ਕਿਸੇ ਨੇ ਅਧਿਆਪਕ, ਹਰ ਇੱਕ ਤਰ੍ਹਾਂ ਦਾ ਇਨਸਾਨ ਬਣਨਾ। ਸੋ ਸਾਡਾ ਮੇਨ ਮਕਸਦ ਯੂਨੀਵਰਸਿਟੀ ਦੇ ਵਿੱਚ ਆ ਕੇ ਇਹ ਯਾਰ ਦੋਸਤ ਨੇ, ਯਾਦਾਂ ਰਹਿ ਜਾਣੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਦੋਸਤੋ, ਹਰ ਇੱਕ ਤਰ੍ਹਾਂ ਦਾ ਪਿਆਰ ਸਤਿਕਾਰ। ਸੋ ਹਰ ਇੱਕ ਤਰ੍ਹਾਂ ਕੋਈ ਆਪਣੇ ਮੋਢੇ 'ਤੇ, ਕੋਈ ਆਪਣੇ ਦਿਲ 'ਤੇ, ਕੋਈ ਕਿਸ ਤਰ੍ਹਾਂ। ਸੋ ਇਹ ਰੁਤਬਾ, ਸੋ ਇਸ ਤਰ੍ਹਾਂ ਦਾ ਪਿਆਰ ਜਿਹੜਾ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਯੂਨੀਵਰਸਿਟੀ ਦੇ ਵਿੱਚ, ਹਰ ਇੱਕ ਕਾਲਜਾਂ ਦੇ ਵਿੱਚ। ਸੋ ਮਈ ਦਾ ਮਹੀਨਾ ਆਉਣ ਵਾਲਾ, ਜਿਹੜਾ ਕਿ ਚੌਥੇ ਮਹੀਨੇ ਦੇ ਸਮੈਸਟਰ ਆ, ਉਹਦੇ ਐਗਜ਼ਾਮ ਹੋ ਰਹੇ ਨੇ। ਸੋ ਇਹਨਾਂ ਦਾ ਅੱਜ ਲਾਸਟ ਦਿਨ ਆ ਜੀ ਯੂਨੀਵਰਸਿਟੀ ਦੇ ਵਿੱਚ। ਆਪਾਂ ਕਹਿ ਸਕਦੇ ਇਹਨਾਂ ਨੇ ਅੱਗੇ ਜਾ ਕੇ ਜਿਹੜਾ ਇਹਨਾਂ ਦਾ ਫਿਊਚਰ ਆ, ਉਸ ਫਿਊਚਰ ਦੇ ਵਿੱਚ ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਸੋ ਇਹਨਾਂ ਵਿੱਚੋਂ ਆਉਣ ਵਾਲੇ ਕੋਈ ਕਲਾਕਾਰ ਦੇ ਰੂਪ ਵਿੱਚ ਹੋਊਗਾ, ਕੋਈ ਕਿਸ ਤਰ੍ਹਾਂ ਹੋਊਗਾ। ਸੋ ਯੂਨੀਵਰਸਿਟੀ ਹੈ ਜਿਹੜੀ ਬਹੁਤ ਹੀ ਵਧੀਆ ਜਿਹੜੀ ਆਪਾਂ ਕਹਿ ਸਕਦੇ ਹਾਂ ਵਿਸ਼ਵ ਵਿਦਿਆਲਾ। ਸੋ ਇੱਥੋਂ ਪਤਾ ਨਹੀਂ ਕਿੰਨੇ ਕੁ ਯੋਧੇ ਪੈਦਾ ਹੋਏ ਨੇ। ਸੋ ਸਾਡਾ ਮੇਨ ਮਕਸਦ ਇਹੀ ਹੁੰਦਾ ਕਿ ਹਰ ਇੱਕ ਤਰ੍ਹਾਂ ਦਾ ਇਨਸਾਨ ਆ ਜਿਹੜਾ ਉਹ ਵਧੀਆ ਪੜ੍ਹ ਲਿਖ ਕੇ ਇੱਥੋਂ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਯਾਦਾਂ ਤਾਜ਼ੀਆਂ ਕਰਨ। ਇੱਕ ਸਾਡਾ ਵੀਰ ਅਮਨਦੀਪ ਸਿੰਘ ਆ ਜੀ, ਇਹ ਵੀ ਆਪਣੀ ਐਮਐਡ ਐਤਕੀ ਕੰਪਲੀਟ ਕਰ ਜੂਗਾ, ਇਹਦਾ ਐਜੀਟੇਸ਼ਨ ਆ ਜਿਹੜਾ ਚੱਲ ਰਿਹਾ। ਸੋ ਇਹ ਵੀ ਬਹੁਤ ਹੀ ਪਿਆਰਾ ਸਾਡਾ ਵਿਦਿਆਰਥੀ ਆ। ਸੋ ਜਿਹਦਾ ਬੀਐਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਟੈਟ ਵੀ ਕਲੀਅਰ ਆ, ਪਰ ਜਦੋਂ ਤੱਕ ਪੋਸਟਾਂ ਕੋਈ ਆਉਣਗੀਆਂ ਉਦੋਂ ਤੱਕ ਇਹ ਵੀ ਮਾਲਕ ਦੀ ਕਿਰਪਾ ਦੇ ਨਾਲ ਬਣੂਗਾ। ਆ ਦੇਖੋ ਦੋਸਤੋ, ਤੁਸੀਂ ਦੇਖ ਰਹੇ ਹੋ ਬੜਾ ਪਿਆਰਾ, ਬੜਾ ਸਤਿਕਾਰ ਮਿਲ ਰਿਹਾ। ਸੋ ਇਸ ਤਰ੍ਹਾਂ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਯਾਦਾਂ ਨੇ ਉਹ ਹਰ ਇੱਕ ਇਨਸਾਨ ਆਪਣੀਆਂ ਇਕੱਠੀਆਂ ਕਰਕੇ ਜਾਂਦਾ ਆਪਣੇ ਮਾਂ-ਬਾਪ ਦਾ। ਗੱਲ ਸੁਣ ਲੈ ਸੋਹਣੀਏ ਕੁੜੀਏ, ਕਮਲ ਦੇਖੋ ਕਿੰਨਾ ਸੋਹਣਾ, ਸ਼ਰਮੀਲੀ ਸੋਹਣੀ, ਜੋ ਇਸ ਤਰ੍ਹਾਂ ਦੇ ਜਿਹੜੀਆਂ ਉਦਾਹਰਨਾਂ ਨੇ। ਮਾਖਣ ਚੋਰ, ਨਾ ਮੈਂ ਨਹੀਂ ਮੰਨਦਾ, ਟਾਹਲੀ ਕਿੱਕਰ, ਵਾਹ ਜੀ ਵਾਹ, ਬਹੁਤ ਸੋਹਣਾ ਸੋਹਣਾ ਮੈਸੇਜ ਜਿਹੜੇ ਮਿਲ ਰਹੇ ਨੇ। ਵਾਹ ਜੀ ਵਾਹ, ਦੇਖ ਰਹੇ ਹੋ ਤੁਸੀਂ ਦੋਸਤੋ, ਬਹੁਤ ਹੀ ਪਿਆਰ ਸਤਿਕਾਰ ਮਿਲ ਰਿਹਾ। ਇੱਧਰ ਨਾਭੇ ਵਾਲੀ ਕੁੜੀ, ਵਾਹ ਜੀ ਵਾਹ, ਸ਼ੌਕੀਨਣ, ਸੋ ਚਲਾਕੋ ਹਮੇਸ਼ਾ ਖੁਸ਼ ਰੱਖੇ। ਬਹੁਤ ਵਧੀਆ ਜਿਹੜੇ ਮੈਸੇਜ ਨੇ। ਤੇ ਇੱਧਰ ਵੀ ਤੁਸੀਂ ਦੇਖ ਰਹੇ ਹੋ। ਸੋ ਇਸ ਤਰ੍ਹਾਂ ਅਸੀਂ ਇਹੀ ਚਾਹੁੰਦੇ ਹਾਂ ਹਰ ਇੱਕ ਇਨਸਾਨ ਨੂੰ ਕਿ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਇਹ ਯਾਦਾਂ ਨੇ, ਮਾਨਾ ਮਰ ਜਾਣਾ, ਯਾਦਾਂ ਲੈ ਕੇ ਜਾਣੀਆਂ ਨੇ ਹਰ ਇੱਕ ਨੇ। ਸੋ ਬੜਾ ਬੜਾ ਸੋਹਣਾ ਸੋਹਣਾ ਮੈਸੇਜ। ਇੱਧਰ ਬਾਈ ਜੀ, ਪੱਗ ਵਾਲਾ ਵੀ ਬਾਈ ਜੀ, ਕੋਈ ਨਾ। ਸੋ ਬੜਾ ਬਾਈ ਦੇ ਵੀ ਮੈਸੇਜ ਨੇ ਜਿਹੜੇ ਲੱਗੇ ਹੋਏ ਨੇ। ਸੋ ਇੱਧਰ ਦੇਖੋ, ਤੁਸੀਂ ਦੇਖ ਰਹੇ ਹੋ। ਸੋ ਇਹ ਸਾਡਾ ਬਲਾਕ ਨੰਬਰ 5 ਹੈ।
ਆਹ ਮੁੰਡੇ ਨਾਲ ਪਿਆਰ ਵੱਧ
ਇੱਧਰ ਦੇਖ ਰਹੇ ਹੋ ਯੂਨੀਵਰਸਿਟੀ ਦੇ ਵਿੱਚ ਯਾਦਾਂ। ਦੋਸਤੋ, ਬਹੁਤ ਸਾਰਾ ਇਕੱਠ ਹੋਇਆ ਹੋਇਆ। ਸੋ ਬੜੇ ਬੜੇ ਮੈਸੇਜ, ਬੜੇ ਬੜੇ ਪਿਆਰੇ, ਬੜਾ ਸਤਿਕਾਰ। ਸੋ ਇਸ ਤਰ੍ਹਾਂ ਲੱਗਿਆ ਹੋਇਆ ਜੀ। ਸੋ ਧੰਨਵਾਦ ਕਰਦੇ, thank you, ਸ਼ੁਕਰੀਆ।